ਜੀ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਕਿ ਇੱਕ ਕੈਰੋ ਫਾਟਕਾਂ ਦੇ ਨੇੜੇ ਲਗਭਗ ਸਾਢੇ 3 ਮਹੀਨੇ ਪਹਿਲਾਂ ਇੱਕ ਵਾਰਦਾਤ ਹੋਈ ਸੀ ਜਿਹਦੇ ਵਿੱਚ ਦੋ ਆ ਮੁੰਡਿਆਂ ਦੀ ਡੈਥ ਹੋਈ ਸੀਗੀ ਤੇ ਫਾਇਰਿੰਗ ਚ ਤੇ ਇਹਦੇ ਵਿੱਚ ਮੇਨ ਸ਼ੂਟਰ ਜਿਹੜਾ ਸੀਗਾ ਉਹਦਾ ਨਾਮ ਸੀਗਾ ਜਗਤਾਰ ਲਿਆਸ ਜੱਗਾ ਪੱਤੂ ਜੋ ਆਰਟੀਫਾਈ ਕੀਤਾ ਗਿਆ ਸੀਗਾ ਤੇ ਇਸ ਕੇਸ ਵਿੱਚ ਮੇਨ ਸ਼ੂਟਰ ਵਾਰਦਾਤ ਹੋਣ ਦੇ ਨਾਲ ਹੀ ਐਬਸਕੌਂਡਿੰਗ ਸੀਗਾ ਲਗਭਗ ਸਲੇ 3.5 ਮਹੀਨੇ ਤੋਂ ਇਸ ਕੇਸ ਵਿੱਚ ਪੁਲਿਸ ਨੇ ਹੁਣ ਤੱਕ 8 ਤੋਂ ਜ਼ਿਆਦਾ ਅਪਰਾਧੀਆਂ ਨੂੰ ਅਰੈਸਟ ਕਰ ਲਿਆ ਸੀਗਾ ਲੇਕਿਨ ਆ ਅਪਸਕੌਂਡਿੰਗ ਸੀਗਾ AGTF ਪੰਜਾਬ ਦੀ ਟੀਮ ਦੇ ਨਾਲ ਮਿਲ ਕੇ ਫਜ਼ਲਕਾ ਪੁਲਿਸ ਦੇ ਨਾਲ ਮਿਲ ਕੇ ਤਰਨਤਨ ਪੁਲਿਸ ਦੀ CIA ਟੀਮ ਅਤੇ SHO ਸਿਟੀ ਪੱਟੀ ਦੀ ਟੀਮ ਨੇ ਮਿਲ ਕੇ ਇਹਨੂੰ ਜਦੋਂ ਸਾਰਾ ਸਾਡਾ ਆਪਰੇਸ਼ਨ ਪ੍ਰਹਾਰ ਗੈਂਗਸਟਰਸ ਤੇ ਵਾਰ ਨਾਮ ਤੋਂ ਸ਼ੁਰੂ ਹੋਇਆ ਤੇ ਉਸੇ ਟਾਈਮ ਇਹਨੂੰ ਵੀ ਅਰੈਸਟ ਕੀਤਾ ਗਿਆ ਹੈਗਾ ਤੇ ਅਰੈਸਟ ਕਰਨ ਤੋਂ ਬਾਅਦ ਇਹ ਤੋਂ ਫਰਦਰ ਪੁੱਛਤਾਚੀ ਕੀਤੀ ਗਈ ਤੇ ਜਿਹੜਾ ਵੈਪਨ ਇਹਨੇ ਛੁਪਾਇਆ ਸੀਗਾ ਉਹਦੇ ਬਾਰੇ ਇਹਨੇ ਲੋਕੇਸ਼ਨ ਡਿਸਕਲੋਜ਼ ਕੀਤੀ ਆਜ ਇਹਨੂੰ ਵੈਪਨ ਰਿਕਵਰੀ ਵਾਸਤੇ ਇੱਥੇ ਲਿਆ ਗਿਆ ਸੀਗਾ ਜਿੱਥੇ ਇਹਨੇ ਵੈਪਨ ਰਿਕਵਰੀ ਦੇ ਦੌਰਾਨ ਪੁਲਿਸ ਟੀਮ ਨੂੰ ਚਕਮਾ ਦਿੰਦੇ ਹੋਏ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਸ ਵਿੱਚ ਨੇ ਦੋ ਰਾਉਂਡ ਫਾਇਰ ਕੀਤੇ ਪੁਲਿਸ ਟੀਮ ਤੇ ਪਹਿਲਾਂ ਪੁਲਿਸ ਨੇ ਵਰਨਿੰਗ ਸ਼ਾਟਸ ਫਾਇਰ ਕੀਤੇ ਤੇ ਫਿਰ ਬਾਅਦ ਚ ਜਦੋਂ ਉਹਨੇ ਫਿਰ ਫਾਇਰ ਕੀਤਾ ਤੇ ਵਜਨ ਦੀ ਕੋਸ਼ਿਸ਼ ਕੀਤੀ ਉਦੋਂ ਪੁਲਿਸ ਦੇ ਆਪਣੇ ਇੰਚਾਰਜ ਐਸ ਐਚ ਓ ਨੇ ਇੱਥੇ ਫਿਰ ਫਾਇਰ ਕੀਤਾ ਜਿਹੜਾ ਪੈਰਵਲ ਫਾਇਰ ਸੀਗਾ ਤੇ ਇਹਦੇ ਤੋਂ ਇਹਨੇ ਗੋਡੇ ਤੇ ਇਹਦਾ ਫਾਇਰ ਲੱਗਾ ਹੈਗਾ ਜਿੱਤੋਂ ਆ ਇੰਜਰਡ ਹੋਇਆ ਇਹਨੂੰ ਇਮੀਡੀਏਟਲੀ ਹਸਪੀਟਲ ਰਸ਼ ਕੀਤਾ ਗਿਆ ਹੈਗਾ ਜਿੱਥੇ ਇਹਦਾ ਟ੍ਰੀਟਮੈਂਟ ਚੱਲ ਰਿਹਾ ਹੈਗਾ ਤੇ ਫਾਰਦਰ ਇਹਦਾ ਜਿਹੜਾ ਵੈਪਨ ਹੈਗਾ ਉਹ ਪ੍ਰਾਇਮ ਆਫ ਸਾਈਟ ਦੇਖਣ ਤੋਂ ਲੱਗਦਾ ਕਿ ਇੱਕ ਸੈਮੀ ਆਟੋਮੈਟਿਕ ਆ ਵੈਪਨ ਹੈਗਾ ਜਿਹੜਾ ਪੀਐਕਸ5 ਤੋਂ ਵਜੋਂ ਆਇਡੈਂਟੀਫਾਈ ਕੀਤਾ ਜਾਂਦਾ ਹੈਗਾ ਜਨਰਲੀ ਆ ਵੈਪਨ ਜਿਹੜੇ ਹੈਗੇ ਅਕ੍ਰੋਸ ਦੀ ਬਾਰਡਰ ਸਮਗਲਿੰਗ ਤੋਂ ਗੈਂਗਸਟਰਸ ਮਦੇ ਐਸੋਸੀਏਟਸ ਤੇ ਸਾਰੇ ਯੂਜ਼ ਕਰਦੇ ਹੈਗੇ ਇਸ ਬੰਦੇ ਦੇ ਵੀ ਜਿਹੜੇ ਹੈਗੇ ਗੈਂਗਸਟਰਸ ਦੇ ਗਰੁੱਪਸ ਦੇ ਨਾਲ ਐਸੋਸੀਏਸ਼ਨ ਹੈਗੀ ਜਿਹੜੀ ਅਸੀਂ ਇਨਵੈਸਟੀਗੇਟ ਵੀ ਕੀਤੀ ਹੈਗੀ ਫਰਦਰ ਵੀ ਨੂੰ ਇਨਵੈਸਟੀਗੇਟ ਕਰਾਂਗੇ ਜਿਹੜੇ ਕਾਫੀ ਐਸੋਸੀਏਟਸ ਦੀ ਇਸ ਪੁਸਤਾ ਤੋਂ ਸਾਨੂੰ ਪਤਾ ਲੱਗਿਆ ਹੈਗਾ ਉਹਨਾਂ ਨੂੰ ਵੀ ਫਰਦਰ ਅਸੀਂ ਅਰੈਸਟ ਕਰਾਂਗੇ ਥੈਂਕ ਯੂ